ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਜੀ ਸਿੱਖੀ ਦੇ ਪ੍ਰਚਾਰ ਵਾਸਤੇ ਮਾਲਵੇ ਵੱਲ ਜਾਂਦੇ ਨੇ। ਬਰਨਾਲੇ ਦੀ ਧਰਤੀ ਤੇ ਪਿੰਡ ਹੰਡਾਇਆ ਹੈ ਗੁਰਮੁਖੋ, ਉਹ ਇਲਾਕੇ ਸਤਿਗੁਰੂ ਜਾਂਦੇ ਨੇ। ਇੱਕ ਟਾਹਲੀਆਂ ਦਾ ਝੁੰਡ ਹੈ ਜੀ, ਟਾਹਲੀਆਂ ਦਾ। ਸਤਿਗੁਰੂ ਉਹ ਝੁੰਡ ਥੱਲੇ ਜਾ ਕੇ ਬੈਠ ਜਾਂਦੇ ਨੇ। ਪਿੰਡ ਦੇ ਇਕੱਠੇ ਲੋਕ ਹੋ ਕੇ ਗੁਰਮੁਖੋ ਸਤਿਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ। ਪਿੰਡ ਦਾ ਮੁਖੀ ਵੀ ਆਉਂਦਾ ਹੈ ਤੇ ਆ ਕੇ ਨਾ ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਰੋਣਾ ਸ਼ੁਰੂ ਕਰ ਦਿੰਦੇ ਨੇ, ਮਹਾਰਾਜ ਸਾਨੂੰ ਬਚਾਓ, ਅਸੀਂ ਬੜੇ ਦੁਖੀ ਹਾਂ, ਸਾਨੂੰ ਬਚਾ ਲਓ। ਵੀ ਕੀ ਹੋਇਆ, ਰੋਂਦੇ ਕਿਉਂ, ਕੀ ਗੱਲ ਹੋਈ, ਰੋਂਦੇ ਕਿਉਂ ਪਏ ਹੋ? ਸਤਿਗੁਰੂ ਸਾਡੇ ਨਗਰ ਦੇ ਵਿੱਚ ਭਿਆਨਕ ਬਿਮਾਰੀ ਚੱਲ ਗਈ ਹੈ, ਬੜੀਆਂ ਮੌਤਾਂ ਹੋ ਰਹੀਆਂ ਨੇ। ਵੀ ਕਿਹੜੀ ਬਿਮਾਰੀ ਚੱਲ ਗਈ ਹੈ? ਸਤਿਗੁਰੂ ਗਲੇ ਵਾਲੇ ਹਿੱਸੇ 'ਚ ਨਾ ਸੋਜ ਪੈ ਜਾਂਦੀ ਹੈ, ਗਲੇ ਵਾਲੇ ਹਿੱਸੇ ਸੋਜ ਪੈ ਜਾਂਦੀ ਹੈ। ਇਹ ਪਤਾ ਨਹੀਂ ਕਿੱਡੀ ਭਿਆਨਕ ਬਿਮਾਰੀ ਹੈ, ਕਿੰਨੀਆਂ ਮੌਤਾਂ ਇਹਦੇ ਨਾਲ ਹੋ ਗਈਆਂ ਨੇ। ਕੱਲੀ ਸਾਡੇ ਪਿੰਡ ਵਿੱਚ ਹੀ ਇਹ ਬਿਮਾਰੀ ਆ ਗਈ ਹੈ। ਮਹਾਰਾਜ ਗਲੇ ਵਾਲੇ ਹਿੱਸੇ 'ਤੇ ਸੋਜ ਪੈ ਜਾਂਦੀ ਹੈ, ਬੰਦੇ ਦਾ ਸਾਹ ਲੈਣਾ ਔਖਾ ਹੋ ਜਾਂਦਾ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ। ਅਜੇ ਕੱਲ੍ਹ ਹੀ ਕਿਸੇ ਦਾ ਨਵਾਂ ਨਵਾਂ ਵਿਆਹ ਹੋਇਆ, ਉਹਦੇ ਵੀ ਗਲੇ 'ਤੇ ਸੋਜ ਪੈ ਗਈ, ਸਾਹ ਲੈਣਾ ਔਖਾ ਹੋ ਗਿਆ, ਉਹਦੀ ਵੀ ਮੌਤ ਹੋ ਗਈ। ਸਤਿਗੁਰੂ ਕਿਰਪਾ ਕਰੋ, ਸਾਨੂੰ ਇਸ ਬਿਮਾਰੀ ਤੋਂ ਬਚਾ ਲਓ ਮਹਾਰਾਜ ਜੀ, ਕਿਰਪਾ ਕਰੋ। ਮਹਾਰਾਜ ਵੇਖਦੇ ਨੇ, ਸੱਜੇ ਵੇਖਦੇ ਖੱਬੇ ਵੇਖਦੇ ਨੇ। ਸਤਿਗੁਰੂ ਜੀ ਆਖਣ ਲੱਗੇ ਵੀ ਆਪੋ ਆਪਣੇ ਘਰਾਂ ਚੋਂ ਕਹੀਆਂ ਲੈ ਕੇ ਆਓ, ਜਲਦੀ ਕਰੋ ਕਹੀਆਂ ਲੈ ਕੇ ਆਓ। ਸਾਰੇ ਭੱਜੇ ਗਏ, ਕਹੀਆਂ ਲੈ ਕੇ ਆ ਗਏ। ਸਤਿਗੁਰੂ ਦੇ ਕਹਿਣ ਦਾ ਇਸ਼ਾਰਾ ਇਹ ਸੀ, ਕਹੀਆਂ ਬਾਟੇ ਲੈ ਕੇ ਆਓ ਜਾਂ ਟੋਕਰੇ ਨਾਲ ਲੈ ਕੇ ਆਓ। ਉਹ ਜਿੰਨੀ ਕੁ ਉਹਨਾਂ ਗੱਲ ਸੁਣੀ, ਉਹ ਭੱਜੇ ਭੱਜੇ ਗਏ, ਕਹੀਆਂ ਲੈ ਕੇ ਆ ਗਏ। ਤੇ ਕੋਲ ਗੁਰਮੁਖੋ ਇੱਕ ਛੱਪੜੀ ਸੀ। ਉਹ ਛੱਪੜੀ ਦੇ ਵਿੱਚ ਗੁਰਮੁਖੋ ਜੋ ਉੱਥੋਂ ਦੇ ਚਮਿਆਰ ਦਾ ਕੰਮ ਕਰਦੇ ਸਨ, ਜੁੱਤੀਆਂ ਬਣਾਉਂਦੇ ਸਨ, ਉਹ ਡੰਗਰਾਂ ਦਾ ਮਾਸ ਨਾ ਉਹ ਛੱਪੜੀ ਸੁੱਟ ਦਿੰਦੇ ਸਨ। ਉਹ ਗਾਰ ਵੀ ਜ਼ਹਿਰੀਲੀ ਬਣ ਗਈ ਤੇ ਉਹ ਹਵਾ ਜ਼ਹਿਰੀਲੀ ਹੋਣ ਕਰਕੇ ਗੁਰਮੁਖੋ ਬਿਮਾਰੀ ਫੈਲ ਰਹੀ ਸੀ। ਤੇ ਮਹਾਰਾਜ ਕਹਿੰਦੇ ਤੁਹਾਨੂੰ ਆਖਿਆ ਸੀ ਕਹੀਆਂ ਬਾਟੇ ਲੈ ਕੇ ਆਓ, ਤੁਸੀਂ ਕੱਲੀਆਂ ਕਹੀਆਂ ਲੈ ਆਏ ਹੋ। ਤੇ ਕਹਿੰਦੇ ਮਹਾਰਾਜ ਬਾਟੇ ਹੁਣ ਜਾ ਕੇ ਲੈ ਆਈਏ ਪਿੰਡ ਵਿੱਚੋਂ? ਕਹਿੰਦੇ ਨਹੀਂ, ਲੋੜ ਨਹੀਂ। ਮਹਾਰਾਜ ਵੇਖੋ ਕਿੱਡੇ ਦਿਆਲੂ ਨੇ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ, ਐਡੇ ਦਿਆਲੂ। ਸਤਿਗੁਰੂ ਆਪ ਕਹੀ ਫੜੀ, ਕੱਪੜਿਆਂ ਸਮੇਤ ਉਹ ਛੱਪੜੀ 'ਚ ਵੜ ਗਏ। ਸਤਿਗੁਰੂ ਜੀ ਆਪਣਾ ਕੀਮਤੀ ਦੁਸ਼ਾਲਾ ਗੁਰਮੁਖੋ ਧਰਤੀ ਤੇ ਵਿਛਾਇਆ ਤੇ ਕਹੀ ਦਾ ਟੱਪ ਭਰ ਕੇ ਨਾ ਉਹ ਦੁਸ਼ਾਲੇ ਤੇ ਪਾਉਂਦੇ ਨੇ ਤੇ ਆਖਿਆ ਵੀ ਇਹ ਬਾਹਰ ਸੁੱਟ ਕੇ ਆਓ ਦੂਰ। ਫਿਰ ਉਹ ਦੁਸ਼ਾਲਾ ਵਾਪਸ ਲਿਆਉਂਦੇ ਨੇ, ਕਹੀਆਂ ਭਰ ਭਰ ਕੇ ਦੁਸ਼ਾਲੇ ਗੁਰਮੁਖੋ ਦੁਸ਼ਾਲਾ ਭਰ ਭਰ ਕੇ ਉਹ ਗਾਰ ਬਾਹਰ ਕੱਢਦੇ ਪਏ ਨੇ। ਜਦੋਂ ਵੇਖਿਆ ਸੰਗਤਾਂ ਨੇ, ਪਿੰਡ ਵਾਲਿਆਂ ਨੇ, ਕਿ ਸਤਿਗੁਰੂ ਆਪ ਲੱਗੇ, ਸਾਰੇ ਲੱਗੇ ਗੁਰਮੁਖੋ। ਕੁਝ ਹੀ ਸਮੇਂ ਦੇ ਵਿੱਚ ਉਹ ਛੱਪੜੀ ਗੁਰਮੁਖ ਖਾਲੀ ਕਰ ਦਿੱਤੀ।
ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਇਹਦੇ ਕਰਕੇ ਹੀ ਇਹ ਬਿਮਾਰੀ ਫੈਲ ਰਹੀ ਸੀ। ਇਹ ਲੋਕ ਜੋ ਚਮੜੇ ਦਾ ਕੰਮ ਕਰਦੇ ਨੇ, ਜੋੜੇ ਬਣਾਉਂਦੇ ਨੇ, ਇਹ ਸਾਰਾ ਜੋ ਡੰਗਰਾਂ ਦਾ ਮਾਸ ਹੁੰਦਾ ਹੈ ਇਹਦੇ ਸੁੱਟੀ ਜਾਂਦੇ ਨੇ, ਤੇ ਉਹ ਫਿਰ ਗਾਰ ਜ਼ਹਿਰੀਲੀ ਬਣ ਗਈ। ਹਵਾ ਰਾਹੀਂ ਤੁਹਾਡੇ ਪਿੰਡ ਵਿੱਚ ਜਾਂਦੀ ਹੈ, ਜਦੋਂ ਬੰਦਾ ਸਾਹ ਲੈਂਦਾ ਉਹ ਫਿਰ ਗਲੇ ਤੇ ਅਸਰ ਕਰਦੀ ਸੀ, ਉਹਦੇ ਨਾਲ ਸੋਜ ਪੈਂਦੀ ਆ। ਜਦੋਂ ਸੋਜ ਪੈਂਦੀ ਸਾਹ ਗੁੰਮ ਹੋ ਜਾਂਦਾ ਬੰਦੇ, ਬੰਦੇ ਦੀ ਮੌਤ ਹੋ ਜਾਂਦੀ ਸੀ। ਮਹਾਰਾਜ ਨੇ ਗੁਰਮੁਖੋ ਆਪ ਹੱਥੀਂ ਸੇਵਾ ਕੀਤੀ, ਆਪਣੇ ਕੀਮਤੀ ਦੁਸ਼ਾਲੇ ਦੀ ਪਰਵਾਹ ਨਹੀਂ ਕੀਤੀ। ਵੇਖੋ ਕਿੱਡੇ ਦਿਆਲੂ ਨੇ ਗੁਰੂ ਤੇਗ ਬਹਾਦਰ ਪਿਤਾ ਜੀ, ਐਡੇ ਦਿਆਲੂ ਸਤਿਗੁਰੂ ਜੀ। ਤੇ ਸਤਿਗੁਰੂ ਜੀ ਆਖਣ ਲੱਗੇ, ਉਹ ਭਲਿਓ ਨਾਮ ਜਪਿਆ ਕਰੋ, ਨਾਮ ਜਪਿਆ ਕਰੋ। ਨਾਮ ਜਪਣ ਦੇ ਨਾਲ ਤਨ ਦੇ ਦੁੱਖ ਵੀ ਦੂਰ ਹੋਣਗੇ ਤੇ ਮਨ ਦੇ ਦੁੱਖ ਵੀ ਦੂਰ ਹੋਣਗੇ। ਹਰ ਕੋ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾਮਲ ਉਦਰਿਓ ਗਣਕਾ ਹੂੰ ਗਤ ਪਾਈ। ਭਲਿਓ ਨਾਮ ਜਪਿਆ ਕਰੋ। ਹੁਣ ਭਾਗਾਂ ਵਾਲਿਓ, ਸਤਿਗੁਰੂ ਨਾਮ ਦਾ ਉਪਦੇਸ਼ ਦੇ ਕੇ ਸੱਚ ਨਾਲ ਜੁੜ ਕੇ ਜਦੋਂ ਅਗਾਂਹ ਤੁਰੇ ਨਾ, ਅਜੇ ਸਤਿਗੁਰੂ ਕੁਝ ਕਦਮ ਗਏ ਨੇ, ਇਸ ਇਲਾਕੇ ਤੋਂ ਅੱਧਾ ਕਿਲੋਮੀਟਰ ਦੂਰ ਗੁਰਮੁਖੋ ਇੱਕ ਮਾਈ ਰਹਿੰਦੀ ਹੈ। ਮਾਈ ਦਾ ਸਮਾਪਤੀ ਕਰੇ, ਇੱਕ ਮਾਈ ਰਹਿੰਦੀ, ਉਹਦਾ ਨਾਮ ਮਾਈ ਜਿਉਣੀ ਹੈ। ਜਿਉਣੀ ਬੜੇ ਸਮੇਂ ਤੋਂ ਸਤਿਗੁਰੂ ਨੂੰ ਉਡੀਕਦੀ ਪਈ ਹੈ। ਦਿਲ ਵਿੱਚ ਗੁਰਮੁਖੋ ਦਰਸ਼ਨਾਂ ਦੀ ਪਿਆਸ ਹੈ, ਕਿਤੇ ਸਤਿਗੁਰੂ ਮੇਰੇ ਇਲਾਕੇ 'ਚ ਆਉਣ ਤੇ ਮੈਂ ਸਤਿਗੁਰੂ ਦੇ ਦਰਸ਼ਨ ਕਰਕੇ ਆਪਣੇ ਭਾਗ ਬਣਾਵਾਂ। ਦਰਸ਼ਨਾਂ ਦੀ ਅੰਦਰ ਭੁੱਖ ਹੈ ਮਾਈ ਦੇ ਅੰਦਰ। ਉਹ ਮਾਈ ਨੂੰ ਕਿਸੇ ਦੱਸਿਆ, ਮਾਈ ਗੁਰੂ ਤੇਗ ਬਹਾਦਰ ਦੇ ਕੋਲ ਹੀ ਆਏ ਤਾਂ ਹੁਣ ਤਾਂ ਭਾਵੇਂ ਸਤਿਗੁਰੂ ਅਗਾਂਹ ਚੱਲੇ ਨੇ, ਤੂੰ ਦਰਸ਼ਨ ਹੀ ਕਰਕੇ ਆਈ। ਕਹਿੰਦੀ ਮੈਨੂੰ ਤਾਂ ਪਤਾ ਲੱਗਾ ਹੀ ਨਹੀਂ। ਉਹ ਆਖਣ ਲੱਗੇ ਸਤਿਗੁਰੂ ਨੇ ਇਸ ਰਸਤੇ ਲੰਘਣਾ ਹੀ ਹੁਣ। ਉਹ ਮਾਈ ਨੇ ਗੁਰਮੁਖ ਵੇਖਿਆ, ਘਰ 'ਚ ਗਰੀਬੀ ਸੀ, ਅਜੇ ਧਾਰ ਚੋ ਕੇ ਹਟੀ, ਧਾਰ ਚੋ ਕੇ, ਸਮਝਦੇ ਨਾ ਪਾ ਮੱਝ ਦਾ ਦੁੱਧ ਚੋ ਕੇ ਹਟੀ ਅਜੇ। ਵੇਖਿਆ ਕੋਈ ਮਾਇਆ ਵੀ ਕੋਲ ਨਹੀਂ, ਕੋਈ ਹੋਰ ਵਸਤੂ ਵੀ ਕੋਲ ਨਹੀਂ, ਕਿਹੜੀ ਸਤਿਗੁਰੂ ਨੂੰ ਭੇਟਾ ਮੈਂ ਕੀ ਕਰਾਂਗੀ। ਭਾਗਾਂ ਵਾਲਿਓ ਘਰ 'ਚ ਡੋਲ ਸੀ, ਡੋਲ ਦੇ ਵਿੱਚ ਦੁੱਧ ਪਾਇਆ, ਕੱਚਾ ਦੁੱਧ ਹੀ, ਉਬਾਲਾ ਵੀ ਨਹੀਂ ਦਵਾਇਆ, ਕੱਚਾ ਦੁੱਧ ਪਾਇਆ। ਉਹ ਦੁੱਧ ਪਾ ਕੇ ਨਾ ਇੱਕਦਮ ਭੱਜੀ ਜਿੱਧਰ ਨੂੰ ਸਤਿਗੁਰੂ ਲੰਘਣਾ ਸੀ, ਉਸ ਰਸਤੇ ਖਲੋ ਕੇ ਜਿੱਧਰੋਂ ਸਤਿਗੁਰੂ ਨੇ ਆਉਣਾ ਸੀ। ਗੁਰਮੁਖੋ ਕੁਝ ਕੁ ਮਿੰਟਾਂ ਨੂੰ ਸਤਿਗੁਰੂ ਜੀ ਆਏ, ਇਹ ਮਾਈ ਨੇ ਦਰਸ਼ਨ ਕੀਤੇ। ਦਰਸ਼ਨ ਕਰਕੇ ਮਾਈ ਬਾਗੋ ਬਾਗ ਹੋ ਗਈ, ਬਾਗੋ ਬਾਗ। ਸਤਿਗੁਰੂ ਦੇ ਚਰਨਾਂ ਤੇ ਨਮਸਕਾਰ ਕੀਤੀ, ਸਤਿਗੁਰੂ ਸ਼ੁਕਰ ਹੈ ਗਰੀਬੜੀ ਨੂੰ ਤੁਸੀਂ ਦਰਸ਼ਨ ਦਿੱਤੇ। ਕਿੰਨੇ ਸਮੇਂ ਤੋਂ ਮੈਂ ਉਡੀਕਦੀ ਪਈ ਸਾਂ ਕਿ ਸਤਿਗੁਰੂ ਆਉਣ, ਮੈਂ ਆਪਣੇ ਭਾਗ ਬਣਾਵਾਂ ਸਤਿਗੁਰੂ ਦੇ ਦਰਸ਼ਨ ਕਰਕੇ। ਸਤਿਗੁਰੂ ਆਪ ਨੇ ਕਿਰਪਾ ਕੀਤੀ। ਸਤਿਗੁਰੂ ਕਿਰਪਾ ਕਰੋ, ਕੱਚਾ ਦੁੱਧ ਲੈ ਕੇ ਆਈਏ, ਦੁੱਧ ਕੱਚਾ ਦੁੱਧ ਹੀ ਪ੍ਰਵਾਨ ਕਰ ਲਿਓ। ਸਮਾਂ ਨਹੀਂ ਸੀ ਸਤਿਗੁਰੂ ਜੀ, ਮੈਂ ਦੁੱਧ ਨੂੰ ਉਬਾਲਾ ਦੇ ਕੇ ਲਿਆਉਂਦੀ, ਦੁੱਧ ਉਬਾਲ ਕੇ ਲਿਆਉਂਦੀ।
ਸਤਿਗੁਰ ਨੇ ਗੁਰਮੁਖੋ ਉਹ ਮਾਈ ਦਾ ਪਿਆਰ ਵੇਖ ਕੇ ਮਾਈ ਦਾ ਕੱਚਾ ਦੁੱਧ ਹੀ ਪ੍ਰਵਾਨ ਕੀਤਾ। ਆਪ ਵੀ ਸਤਿਗੁਰ ਨੇ ਕੱਚਾ ਦੁੱਧ ਛਕਿਆ, ਸਾਰੀਆਂ ਸੰਗਤਾਂ ਨੂੰ ਛਕਾਇਆ। ਮਾਈ ਨੂੰ ਆਖਿਆ, ਉਹ ਮਾਈ ਹੁਣ ਨਾਮ ਜਪਿਆ ਕਰ, ਉਸ ਪ੍ਰਮਾਤਮਾ ਦੀ ਬੰਦਗੀ ਕਰਿਆ ਕਰ, ਹਰ ਕੋ ਨਾਮ ਸਦਾ ਸੁਖਦਾਈ। ਇਹ ਨਾਮ ਦੇ ਵਿੱਚ ਹੀ ਮਾਈ ਸੁੱਖ ਨੇ। ਇਹ ਨਾਮ ਜਪਣ ਦੇ ਸਦਕੇ ਲੋਕ ਵੀ ਸੁਖੀਆ ਹੋਵੇਗਾ ਤੇ ਪਰਲੋਕ ਵੀ ਸੁਹੇਲਾ ਹੋਵੇਗਾ। ਗੁਰਮੁਖੋ, ਜਿਸ ਜਗ੍ਹਾ ਤੇ ਸਤਿਗੁਰ ਨੇ ਮਾਈ ਨੂੰ ਦਰਸ਼ਨ ਦਿੱਤੇ, ਮਾਈ ਨੇ ਕੱਚਾ ਦੁੱਧ ਭੇਟਾ ਕੀਤਾ, ਉਸ ਜਗ੍ਹਾ ਤੇ ਅੱਜ ਅਸਥਾਨ ਹੈ ਜੀ ਗੁਰਦੁਆਰਾ ਗੁਰੂਸਰ ਸਾਹਿਬ ਕੱਚਾ ਸਾਹਿਬ, ਉਸ ਜਗ੍ਹਾ ਤੇ ਅਸਥਾਨ ਹੈ। ਜਿਹੜੀ ਪਹਿਲੀ ਵਿਚਾਰ ਸੁਣੀ ਗੁਰਮੁਖ, ਜਿਸ ਸਤਿਗੁਰ ਨੇ ਆਪ ਛੱਪੜ ਦੇ ਵਿੱਚੋਂ ਗਾਲ ਕੱਢੀ ਸੀ, ਉਸ ਸਥਾਨ ਤੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਗੁਰੂਸਰ ਸਾਹਿਬ ਪੱਕਾ ਸਾਹਿਬ। ਦੋ ਸਥਾਨ ਨੇ ਗੁਰਮੁਖ ਅੱਧਾ ਕਿਲੋਮੀਟਰ ਦੂਰੀ ਤੇ। ਪਹਿਲਾ ਸਥਾਨ ਹੈ ਪੱਕਾ ਸਾਹਿਬ, ਦੂਜਾ ਹੈ ਕੱਚਾ ਸਾਹਿਬ, ਜਿੱਥੇ ਮਾਈ ਨੇ ਕੱਚਾ ਦੁੱਧ ਭੇਟਾ ਕੀਤਾ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ, ਬਹੁਤ ਹੀ ਦਿਆਲੂ ਨੇ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ। ਅਰਦਾਸ ਕਰਿਓ ਸਤਿਗੁਰ ਦਾ ਕੱਲ ਨੂੰ ਜੋ ਪ੍ਰਕਾਸ਼ ਦਿਹਾੜਾ ਹੈ, ਸਤਿਗੁਰੂ ਸਾਡੇ ਅੰਦਰ ਗੁਰਮਤਿ ਦਾ ਪ੍ਰਕਾਸ਼ ਕਰ ਦੇਣ, ਆਪਣੇ ਸਿਧਾਂਤ ਦਾ ਸਤਿਗੁਰ ਪ੍ਰਕਾਸ਼ ਕਰ ਦੇਣ।